Hoshiarpur-Dasuha ਮਾਰਗ ਤੇ ਸਥਿਤ ਅੱਡਾ ਬਾਗਪੁਰ ਸਤੌਰ ਨਜ਼ਦੀਕ ਤੇਜ਼ ਰਫ਼ਤਾਰ ਬੱਸ ਅਤੇ ਟਰੱਕ ਦੀ ਸਿੱਧੀ ਟੱਕਰ ਹੋ ਜਾਣ ਕਾਰਨ ਇੱਕ ਦਰਜਨ ਦੇ ਕਰੀਬ ਸਵਾਰੀਆਂ ਜ਼ਖਮੀ ਹੋ ਗਈਆਂ, ਜਦਕਿ ਟਰੱਕ ਡਰਾਈਵਰ ਨੂੰ ਭਾਰੀ ਮੁਸ਼ੱਕਤ ਤੋਂ ਬਾਅਦ ਕ੍ਰੇਨ ਅਤੇ ਕਟਰ ਦੀ ਮਦਦ ਨਾਲ ਬਾਹਰ ਕੱਢਿਆ ਗਿਆ। ਇਹ ਹਾਦਸਾ ਇੰਨਾ ਖਤਰਨਾਕ ਸੀ ਕਿ ਬੱਸ ਤੇ ਟਰੱਕ ਦੇ ਦੋਵਾਂ ਫਰੰਟ ਬੁਰੀ ਤਰ੍ਹਾਂ ਨੁਕਸਾਨੇ ਗਏ। ਇਸ ਦੌਰਾਨ ਇੱਕ ਕਾਰ ਵੀ ਲਪੇਟ ਵਿੱਚ ਆ ਗਈ ਅਤੇ ਨੁਕਸਾਨੀ ਗਈ। ਇਸ ਟੱਕਰ ਦੇ ਚਲਦਿਆਂ Hoshiarpur ਦਸੂਹਾ ਮਾਰਗ 2.5 ਘੰਟੇ ਤੱਕ ਮੁਕੰਮਲ ਜਾਮ ਰਿਹਾ।
ਹੋ ਗਿਆ ਇਹਨਾਂ ਨੂੰ, ਆਧਾ ਇੱਕ ਘੰਟਾ ਹੋ ਹੀ ਗਿਆ ਇਹਨਾਂ ਨੂੰ। ਹਾਂਜੀ।
ਜਿਹੜਾ ਡਰਾਈਵਰ ਹੈ, ਠੀਕ ਹੈ?
ਹਾਂਜੀ, ਉਹ ਠੀਕ ਆ। ਬੱਸ ਡਰਾਈਵਰ ਨੂੰ ਪੈਰ ਨੂੰ ਸੱਟ ਲੱਗਿਆ ਸੀਗਾ, ਉਹ ਟੁੱਟ ਗਿਆ ਪੈਰ ਤੇ ਹਾਂ ਤੇ ਉਹਨਾਂ ਨੂੰ ਬਚਾਅ ਹੋ ਗਿਆ। ਮੈਂ ਹੀ ਲੈ ਕੇ ਗਿਆ ਸੀਗਾ ਉਹਨਾਂ ਨੂੰ ਕੇਡੀਐਮ ਹਸਪੀਟਲ ਤੇ, ਤੇ ਉਹਨਾਂ ਨੂੰ ਮਤਲਬ ਉੱਥੇ ਪਹੁੰਚਾ ਕੇ ਆਇਆ।
ਤੇ ਬਾਕੀ ਜੋ ਸਵਾਰੀਆਂ ਸੀ, ਉਹਨਾਂ ਦੇ ਕੀ ਹਾਲਤ?
ਸਵਾਰੀਆਂ ਦਾ ਸਾਰਾ ਠੀਕ ਸੀਗੇ। ਹੁਣ ਆਪਣਾ ਤੁਰ ਤੁਰ ਕੇ ਜਾਂਦੇ ਸੀਗੇ ਇੱਥੇ, ਤੇ ਉਹਨਾਂ ਨੂੰ ਲੈ ਕੇ ਗਿਆ ਸੀਗਾ ਤੇ ਨਾਲੇ ਉਹਨਾਂ ਦਾ ਕੰਡਕਟਰ ਸੀਗਾ, ਕੰਡਕਟਰ ਠੀਕ ਸੀਗਾ ਤੇ ਡਰਾਈਵਰ ਨੂੰ ਮਤਲਬ ਪੈਰ ਤੇ ਚੋਟ ਲੱਗਾ ਸੀਗਾ, ਟੁੱਟ ਗਿਆ ਸੀਗਾ। ਹਾਂਜੀ।
ਤੇ ਜਿਹੜੇ ਉਹ ਦੂਜੇ ਸੀਗੇ ਬਾਕੀ, ਜਦੋਂ ਐਕਸੀਡੈਂਟ ਹੋਇਆ, ਕੀ ਬੱਸ ਕਿੱਧਰਲੀ ਸਾਈਡ ਤੋਂ ਆ ਰਹੀ ਸੀ, ਕੀ ਇਹਦਾ ਕਾਰਨ?
ਹਾਂਜੀ। ਬੱਸ ਇਹਨੂੰ ਆਂਦੀ ਸੀਗੀ, ਠੀਕ ਆ ਜੀ, ਤੇ ਇਹ ਟਰੱਕ ਇਹਨੂੰ ਆਂਦੀ ਸੀਗੀ ਤੇ ਹੁਣ ਇਹ ਇਹਨੂੰ ਜਾਂਦਾ ਸੀਗਾ, ਜਾਂਦੇ ਜਾਂਦੇ ਹੁਣ ਓਵਰਟੇਕ ਕੀਤੇ ਸੀਗੇ, ਤਾਂ ਕਰਕੇ ਉਹ ਉਹਨਾਂ ਲੱਗ ਗਿਆ ਸੱਟ।
ਓਵਰਟੇਕ ਕਰਨ ਦੇ ਨਾਲ?
ਹਾਂਜੀ, ਓਵਰਟੇਕ ਕਰਕੇ ਹੀ ਲੱਗਿਆ ਜੀ।
ਤੇ ਟਰੱਕ ਡਰਾਈਵਰ ਜਿਹੜਾ ਇਸ ਟਾਈਮ?
ਹਾਂਜੀ, ਟਰੱਕ ਡਰਾਈਵਰ ਹਜੇ ਫਸਿਆ ਹੋਇਆ, ਤੁਸੀਂ ਦੇਖ ਸਕਦੇ ਆ, ਉਹ ਗੱਡੀ ਤੇ ਉਹ ਨਿਕਾਲਦੇ ਹੈਗੇ ਆ। 1 ਘੰਟਾ ਹੋ ਗਿਆ ਉਹਨਾਂ ਨੂੰ, ਹਜੇ ਨਿਕਲੇ ਨਹੀਂ ਉਹ।
ਮੇਰਾ ਨਾਮ ਪਵਨ ਕੁਮਾਰ ਸੈਣੀ ਭਾਜੀ।
ਅੱਜ ਐਕਸੀਡੈਂਟ ਹੋਇਆ, ਕੀ ਕਾਰਨ ਪਤਾ ਲੱਗਿਆ ਕੁਝ?
ਐਕਸੀਡੈਂਟ ਤਾਂ ਭਾਈ ਓਵਰਟੇਕ ਤੇ ਓਵਰ ਸਪੀਡਿੰਗ ਦੇ ਕਰਕੇ ਹੀ ਹੋਇਆ ਹੈ, ਹੋਰ ਕੋਈ ਇਹਦਾ ਕਾਰਨ ਹੈ ਨਹੀਂਗਾ, ਨਿੱਜੀ ਇਹਦਾ ਕੋਈ ਕਾਰਨ ਹੈਗਾ। ਅਸੀਂ ਬੇਸਿਕਲੀ ਇਹਦੇ ਕੰਟੀਆਂ ਵੱਲੋਂ ਆ ਰਹੇ ਸੀ ਕਿਸੇ ਨਿੱਜੀ ਕੰਮ ਤੋਂ, ਤੇ ਮੈਂ ਫਾਇਰ ਬ੍ਰਿਗੇਡ ਦਾ ਮੁਲਾਜ਼ਮ ਹੈਗਾ ਆ, ਤੇ ਅਸੀਂ ਦੇਖਿਆ ਵੀ ਕਾਫੀ ਰਸ਼ ਸੀਗਾ ਤੇ ਜਿਹੜਾ ਲੜਕਾ ਦਾ ਡਰਾਈਵਰ ਟਰੱਕ ਦਾ, ਤੇ ਪਹਿਲਾਂ ਤਾਂ ਬੱਸ ਦਾ ਡਰਾਈਵਰ ਕੱਢ ਕੇ ਭੇਜਿਆ ਐਂਬੂਲੈਂਸ ਦੇ ਵਿੱਚ, ਉਸ ਤੋਂ ਬਾਅਦ ਹੁਣ ਘੱਟੋ ਘੱਟ ਘੰਟੇ ਡੇਢ ਘੰਟੇ ਬਾਅਦ ਜਿਹੜਾ ਵਾ ਬੱਸ ਦਾ ਡਰਾਈਵਰ ਵੀ ਉਹਦੇ ਵਿੱਚੋਂ ਕੱਢ ਲਿਆ ਗਿਆ ਹੈ ਟਰੱਕ ਵਿੱਚੋਂ।
ਦੋਨਾਂ ਡਰਾਈਵਰਾਂ ਦੀ ਗੱਲ ਕੀਤੀ ਜਾਵੇ ਤਾਂ ਇਸ ਵੇਲੇ ਹਾਲਤ ਕੀ ਹੈ ਉਹਨਾਂ ਦੀ?
ਨਾਜ਼ੁਕ ਹੈ ਇਸ ਵੇਲੇ, ਕਿਉਂਕਿ ਆਲਮੋਸਟ 1 ਘੰਟਾ ਹੋ ਗਿਆ ਤਕਰੀਬਨ ਤਕਰੀਬਨ, ਉਹਨਾਂ ਦਾ ਬਲੱਡ ਕਾਫੀ ਵਹਿ ਚੁੱਕਾ ਆ।
ਤੇ ਸਵਾਰੀਆਂ ਦੇ ਜਿਹੜੇ?
ਸਵਾਰੀਆਂ ਦਾ ਛੋਟੀ ਮੋਟੀ ਚੋਟ ਜਿਹੜੀ ਲੱਗੀ ਹੋਏਗੀ, ਉਹ ਤਾਂ ਲੱਗੀ ਹੋਏਗੀ, ਚਲੋ ਸਵਾਰੀਆਂ ਨਿਕਲ ਕੇ ਚਲੀਆਂ ਗਈਆਂ ਜੀ, ਉਹ ਹੋਰ ਬੱਸ ਦੇ ਵਿੱਚ ਉਹਨੂੰ ਸ਼ਹਿਰ ਭੇਜ ਦਿੱਤਾ ਗਿਆ ਹੈ।
ਪਤਾ ਲੱਗਾ ਕੁਝ ਬੱਸ ਕਿੱਥੋਂ ਆ ਰਹੀ ਸੀ?
ਨਹੀਂ, ਇਹ ਬੱਸ ਦਸੂਹੇ ਤੋਂ ਆ ਰਹੀ ਸੀਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।